ਫਰੈਂਡ, ਸਤਿ ਸ਼੍ਰੀ ਅਕਾਲ ਤੇ ਕੀ ਹਾਲ ਚਾਲ ਹੈ? ਚੜ੍ਹਦੀ ਕਲਾ 'ਚ ਰਹੋ। ਮੈਂ ਇੱਕ ਥੋੜ੍ਹਾ ਜਿਹਾ ਵਾਕਿਆ ਤੁਹਾਡੇ ਨਾਲ ਸ਼ੇਅਰ ਕਰਾਂਗਾ। ਮੈਂ ਨਾ ਇੱਕ ਦਫਾ ਲਾਹੌਰ ਤੋਂ ਗੁਜਰਾਂਵਾਲਾ ਜਾ ਰਿਹਾ ਸੀ ਬੱਸ ਤੇ, ਤੇ ਅਚਾਨਕ ਜਿਸ ਵਕਤ ਮੈਂ ਗੁਜਰਾਂਵਾਲਾ ਜਾ ਕੇ ਬੱਸ ਬਦਲੀ ਨਾ, ਤੇ ਬੱਸ ਤੇ ਮੈਂ ਜਿਸ ਵਕਤ ਅਗਲੀ ਤੇ ਚੜ੍ਹਿਆ ਤੇ ਮੈਨੂੰ ਖੰਘ ਲੱਗੀ ਸੀ। ਤੇ ਇੱਕ ਬਾਬਾ ਜੀ ਚੜ੍ਹੇ ਨੇ ਬੱਸ 'ਚ, ਤੇ ਮੈਨੂੰ ਅਚਾਨਕ ਨਾ ਆਵਾਜ਼ ਆਈ ਕਿ ਬੱਸ ਦੇ ਵਿੱਚ ਕੋਈ ਖੰਘੇ ਨਾ, ਖਬਰਦਾਰ ਜੇ ਬੱਸ ਕੋਈ ਖੰਘਿਆ। ਤੇ ਮੈਂ ਡਰ ਗਿਆ। ਜਿਸ ਵਕਤ ਮੈਂ ਜਿਹੜਾ ਨਾ ਅਗਲੀ ਗੱਲ ਸੁਣੀ ਥੋੜ੍ਹੀ ਦੇਰ ਬਾਅਦ ਕਿ ਮੇਰੇ ਕੋਲ ਖੰਘ ਦੀਆਂ ਗੋਲੀਆਂ ਨੇ, ਮੈਂ ਲੈ ਕੇ ਤੁਹਾਡੇ ਕੋਲ ਆਪ ਆਵਾਂਗਾ, ਦਸਾਂ ਰੁਪਈਆਂ ਦੀਆਂ ਦਸ ਗੋਲੀਆਂ। ਭੱਲੇ ਦਾ ਦੌਰ ਸੀ। ਤੇ ਮੈਂ ਜਿਹੜਾ ਨਾ ਮੇਰੇ ਸਾਹ 'ਚ ਸਾਹ ਆਇਆ। ਤੇ ਇਸ ਤਰ੍ਹਾਂ ਵੀ ਹੋ ਜਾਂਦਾ ਕਿ ਮੈਂ ਬੜਾ ਇੱਕ ਸਫ਼ਰ ਦੀ ਥਕਾਨ ਸੀਰੀਅਸ, ਤੇ ਮੈਂ ਅਚਾਨਕ ਹੀ ਇਸ ਗੱਲ ਸੁਣ ਕੇ ਬੜਾ ਹਾਸਾ ਨਿਕਲ ਗਿਆ। ਤੇ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਬੰਦਾ। ਤੇ ਆਪਣਾ ਰੱਬ ਤੁਹਾਡੇ ਤੇ ਮਿਹਰ ਕਰੇ, ਖੁਸ਼ ਰਹੋ, ਹੱਸਦੇ ਵੱਸਦੇ ਰਹੋ।